ਲੱਕੜਬੱਗੇ ਦੀ ਸਕਰੀਨਿੰਗ ਤੇ ਪਹੁੰਚੇ ਹੋਏ ਐਕਟਰ ਗੁਰਪ੍ਰੀਤ ਰਟੋਲ ਜੀ ਮੇਰੇ ਨਾਲ ਮੌਜੂਦ ਨੇ। ਇਸ ਤੋਂ ਪਹਿਲਾਂ ਤਮਾਮ ਫਿਲਮਾਂ 'ਚ ਕੰਮ ਕਰ ਚੁੱਕੇ ਨੇ, ਭਾਵੇਂ ਯਾਰ ਪਰਦੇਸੀ ਹੈ, ਸਾਡੀ ਵੱਖਰੀ ਹੈ ਸ਼ਾਨ, ਪਲਟਨ ਮੇਰੀ ਜਾਨ, ਤੋਂ ਲੱਕੜਬੱਗੇ 'ਚ ਬੜਾ ਹੀ ਡਿਫਰੈਂਟ ਕਰੈਕਟਰ ਵਿੱਚ ਨਜ਼ਰ ਆਏ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you so much ਜੀ, thank you ਜੀ।
ਤੇ ਡਿਫਰੈਂਟ ਡਿਫਰੈਂਟ ਜੌਨਰ ਦੀ ਫਿਲਮਾਂ ਕਰ ਚੁੱਕੇ ਹੋ, ਸਾਗਾ ਨਾਲ ਵੀ ਕਰ, ਸੁੱਚਾ ਸੂਰਮਾ ਵੀ ਕਰ ਚੁੱਕੇ ਹੋ, ਤੇ ਐਕਸਪੀਰੀਅੰਸ ਬਸ ਕਿਸ ਤਰ੍ਹਾਂ ਦੇਖਦੇ ਹੋ? ਐਕਸਪੈਰੀਮੈਂਟ ਬਹੁਤ ਹੋ ਰਿਹਾ ਹੈ, ਹੁਣ ਸਾਗਾ ਦੀ ਮੂਵੀ ਵੀ ਕਰ ਰਹੇ ਹੋ ਤੁਸੀਂ ਲੱਕੜਬੱਗੇ, ਬਹੁਤ ਸੋਹਣਾ ਕਿਰਦਾਰ, ਇੱਕ ਵਧੀਆ ਸਮਾਜ ਨੂੰ ਇੱਕ ਮੈਸੇਜ ਦਿੱਤਾ ਗਿਆ ਫਿਲਮ 'ਚ।
ਦੇਖੋ, ਅਸੀਂ ਨੇ ਨਾ ਆਪਣੇ ਵੱਲੋਂ ਇੱਕ ਐਫਰਟ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਤਰ੍ਹਾਂ ਦੀਆਂ ਸੀਰੀਜ਼ ਸਾਡੇ ਇੱਥੇ ਹਲੇ ਟ੍ਰੈਂਡ ਨਹੀਂ ਚੱਲਿਆ। ਪੈਨ ਇੰਡੀਆ 'ਚ ਤੁਸੀਂ ਦੇਖਦੇ ਹੋ ਤਾਂ ਬਹੁਤ ਸਾਰੇ OTT platform ਨੇ ਜਿਹੜੇ ਹਿੰਦੀ ਦੇ ਵੱਡੇ, ਨੈਟਫਲਿਕਸ, ਐਮਾਜ਼ੋਨ, ਸੋਨੀ ਲਿਵ, ਉੱਥੇ ਤੁਸੀਂ ਦੇਖਦੇ ਹੋ। ਸੋ ਪੰਜਾਬ ਦੇ ਵਿੱਚ ਇਹਦੀ ਪਹਿਲ ਕੇਬਲ ਵਨ ਨੇ ਕੀਤੀ ਆ ਤੇ ਹੁਣ ਇਹ ਕਾਰਵਾਂ ਅੱਗੇ ਚੱਲਦਾ ਰਹੇਗਾ, ਰੁਕੇਗਾ ਨਹੀਂ। ਐਦਾਂ ਦੇ ਟੌਪਿਕ ਨੂੰ ਹੱਥ ਪਾਉਣਾ ਕਾਫੀ ਡਿਫੀਕਲਟ ਹੁੰਦਾ, ਪ੍ਰੋਡਕਸ਼ਨ ਹਾਊਸ ਵੀ ਛੇਤੀ ਛੇਤੀ ਹਾਂ ਨਹੀਂ ਕਰਦੇ ਔਰ ਪੰਜਾਬ ਦੇ ਵਿੱਚ ਬਹੁਤੀਆਂ ਓਪਰਚੁਨਿਟੀਜ਼ ਨਹੀਂ ਹੈ ਹਲੇ ਤੱਕ OTT platforms ਦੇ ਮਾਮਲੇ 'ਚ, ਜਿੱਥੇ ਤੁਹਾਨੂੰ ਓਨੇ ਇੱਕ ਸਫੀਸ਼ੀਐਂਟ ਫੰਡ ਵੀ ਦਿੱਤੇ ਜਾਣ ਕਿ ਤੁਸੀਂ ਬਣਾ ਸਕੋ। ਇਹ ਅਸੀਂ ਬਣਾ ਕੇ ਨਹੀਂ ਕੇਬਲ ਵਨ ਦੇ ਕੋਲ ਗਏ ਸੀ, ਕੇਬਲ ਵਨ ਨੇ ਖੁਦ ਸਾਨੂੰ ਇਹਦੇ ਲਈ ਬਜਟ ਆਫਰ ਕੀਤਾ ਤੇ ਅਸੀਂ ਖੁਦ ਬਣਾਈ ਆ। ਸੋ ਇਦਾਂ ਦੇ ਟੌਪਿਕਸ ਹੁਣ ਸ਼ੁਰੂ ਹੋ ਚੁੱਕੇ ਨੇ। ਬਹੁਤ ਇੱਥੇ ਵਧੀਆ ਵਧੀਆ ਕਹਾਣੀਆਂ ਨੇ ਔਰ ਬਹੁਤ ਜਲਦੀ ਮੈਨੂੰ ਲੱਗਦਾ ਕਿ ਤੁਸੀਂ ਇਦਾਂ ਦੇ ਕੰਟੈਂਟ ਨੇ ਜਿਹੜੇ ਉਹ ਬਣਦੇ ਦੇਖੋਗੇ ਇੱਥੇ।
ਐਕਸਪੈਰੀਮੈਂਟ ਕਰਨਾ ਕਿੰਨਾ ਕੁ ਮੌਕਾ ਮਿਲਿਆ, ਇੱਕ ਅਦਾਕਾਰ ਨੂੰ ਕਿਰਦਾਰ ਨਾਲ ਖੇਡਣ ਦਾ ਮੌਕਾ ਮਿਲਦਾ ਹੈ, ਇਹ 'ਚ ਕਿੰਨਾ ਕੁ ਮੌਕਾ ਮਿਲਿਆ ਤੁਹਾਨੂੰ? ਡਿਫਰੈਂਟ ਡਿਫਰੈਂਟ ਸ਼ੇਡਸ ਦਿਖੇ ਤੁਹਾਡੇ।
ਮੈਨੂੰ ਤਾਂ ਟੋਟਲੀ ਮੇਰੇ ਲਈ ਤਾਂ ਸਭ ਕੁਝ ਚੇਂਜ ਸੀਗਾ। ਮੈਂ ਕਦੇ ਵੀ ਇਸ ਤਰ੍ਹਾਂ ਦੀ ਆਪਣੀ ਲੁੱਕ ਨਹੀਂ ਚੇਂਜ ਕੀਤੀ ਸੀ, ਸਭ ਕੁਝ ਚੇਂਜ ਕੀਤਾ। ਜਿੰਨੇ ਐਕਸਪੈਰੀਮੈਂਟ ਇਹਦੇ ਵਿੱਚ ਹੋਏ ਨੇ, ਜਿੰਨਾ ਐਡਵੈਂਚਰ ਅਸੀਂ ਕੀਤਾ, ਮੈਨੂੰ ਦੇਖ ਕੇ ਲੱਗ ਨਹੀਂ ਰਿਹਾ ਸੀ ਕਿ ਸਕਰੀਨ ਦੇ ਉੱਪਰ ਕਿ ਮੈਂ ਉਹੀ ਹਾਂ। ਉਹ ਤੁਹਾਡੀ ਲੁੱਕ ਤੋਂ ਲੈ ਕੇ, ਤੁਹਾਡੇ ਬੋਲਣ ਦੇ ਸਟਾਈਲ ਤੋਂ ਲੈ ਕੇ, ਤੁਹਾਡੇ ਗੈਟਅਪ ਤੋਂ ਲੈ ਕੇ ਹਰ ਤਰ੍ਹਾਂ ਦਾ ਐਕਸਪੈਰੀਮੈਂਟ ਹੋਇਆ ਇਹਦੇ ਵਿੱਚ ਔਰ ਕਹਾਣੀ ਦੀ ਰਿਕੁਆਇਰਮੈਂਟ ਸੀ। ਮੈਂ 8 ਤੋਂ 10 ਕਿਲੋ weight reduce ਇਸੇ ਲਈ ਕੀਤਾ ਸੀ ਕਿ ਯਾਰ ਕਿ ਤੁਸੀਂ ਉਸ ਕਰੈਕਟਰ ਦੇ ਨੇੜੇ ਬਿਲਕੁਲ ਜਾ ਸਕੋ।
ਤੇ ਜਿਵੇਂ ਤੁਸੀਂ ਕੀਤਾ ਕਿ ਜਲਦੀ ਜਲਦੀ ਹੱਥ ਨਹੀਂ ਪਾਉਂਦੇ ਅਜੇ ਟੌਪਿਕ ਨੂੰ, ਜਿੱਦਾਂ ਇਹ ਟੌਪਿਕ ਹੈ ਨਾ, ਸੈਂਸਰ ਬੋਰਡ ਵੀ ਸੋਚਦਾ ਹੈ ਪਾਸ ਕਰਨ ਬਾਰੇ, ਜਿੱਦਾਂ ਇੱਕ ਪੇਪਰ ਲੀਕ ਦਾ ਪੂਰਾ ਤੁਸੀਂ ਦਿਖਾਇਆ ਕਿ ਪੈਟਰਨ ਕਿੱਦਾਂ ਹੈ, ਕਿੱਦਾਂ ਕੁਐਸਚਨ ਪੇਪਰ ਜਾਂਦੇ ਨੇ, ਕਿੱਦਾਂ ਸਾਰੀ ਚੀਜ਼ਾਂ ਹੁੰਦੀਆਂ ਨੇ, ਤਾਂ ਸਿਨੇਮਾ 'ਚ ਚੰਗੀ ਗੱਲ ਐਕਸਪੈਰੀਮੈਂਟ ਹੋ ਰਿਹਾ, ਗਰੋਥ ਹੋ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਦੇਖੋ ਜੀ, ਐਕਸਪੈਰੀਮੈਂਟ ਤਾਂ ਬਹੁਤ ਚੰਗੀ ਤਰ੍ਹਾਂ ਹੋ ਰਹੇ ਨੇ, ਇਹਦੀ ਸ਼ੁਰੂਆਤ ਹੋ ਚੁੱਕੀ ਹੈਗੀ। ਦੇਖੋ, ਇਦਾਂ ਦੀ ਚੀਜ਼ਾਂ ਫਿਰ OTT platform cable one ਇਸੇ ਲਈ ਬਣਿਆ ਕਿ ਜਿੱਥੇ ਤੁਸੀਂ ਆਪਦੇ ਦਿਲ ਦੀ ਗੱਲ ਕਹਿ ਸਕੋ।
ਤੁਹਾਡੇ ਲਈ ਇੰਟਰਸਟਿੰਗ ਫੈਕਟਰ ਕੀ ਰਿਹਾ ਜੇਕਰ ਮੈਂ ਗੱਲ ਕਰਾਂ?
ਹਾਂਜੀ, ਇੰਟਰਸਟਿੰਗ ਫੈਕਟਰ ਇਹਦੀ ਸਟੋਰੀ ਸੀ।
ਇੰਟਰਸਟਿੰਗ ਫੈਕਟਰ ਕੀ ਰਿਹਾ?
ਮੈਂ ਸਟੋਰੀ ਸੁਣਨ ਤੋਂ ਬਾਅਦ ਹਾਂ ਕਰਤੀ ਸੀ। ਮੈਨੂੰ ਤਾਂ ਇਦਾਂ ਦੇ ਕਰੈਕਟਰਾਂ ਨਾਲ ਪਿਆਰ ਆ ਜੀ ਬਸ।
ਤੇ ਹੁਣ ਕੀ ਐਕਸਪੈਕਟੇਸ਼ਨਸ ਨੇ, ਕਿੱਦਾਂ ਦੀ ਚੀਜ਼ਾਂ ਤੇ ਕੰਮ ਕਰ ਰਹੇ ਹੋ, ਕਿੱਦਾਂ ਦੀ ਫਿਲਮਾਂ ਲੈ ਕੇ ਆ ਰਹੇ ਹੋ?
ਪਹਿਲਾਂ ਤਾਂ ਇਹ ਹੈ ਜੀ ਕਿ ਇਹ ਹੁਣ ਲੋਕਾਂ ਦੇ ਸਾਹਮਣੇ ਜਾਊਗੀ, ਲੋਕਾਂ ਦੀ ਕਚਹਿਰੀ ਦੇ ਵਿੱਚ। ਦਰਸ਼ਕ ਕੇਬਲ ਵਨ ਐਪ ਡਾਊਨਲੋਡ ਕਰੋ ਤੇ ਸਾਡੀ ਸੀਰੀਜ਼ ਦੇਖੋ ਤੇ ਅਸੀਂ ਅਗਲੇ 3 ਐਪੀਸੋਡ ਬਹੁਤ ਜਲਦੀ ਅਪਲੋਡ ਹੋ ਜਾਣਗੇ। 6 ਦੇ 6 ਐਪੀਸੋਡ ਦੇਖੋ, ਫਿਰ ਇਹਦੇ ਸੀਜ਼ਨ 2 ਤੇ ਕੰਮ ਕਰਾਂਗੇ, ਬਾਕੀ ਦੀਆਂ ਹੋਰ ਫਿਲਮਾਂ ਕੰਮ ਕਰ ਰਹੇ ਹਾਂਗੇ ਜੀ।
ਲੱਗਦਾ ਕਿ ਥੀਏਟਰਸ ਨਾਲੋਂ OTT best option ਹੈ ਲੋਕਾਂ ਵਾਸਤੇ?
ਦੇਖੋ, ਥੀਏਟਰ ਦੀ ਆਪਣੀ ਵੈਲਿਊ ਹੈ ਜੀ, ਮੈਂ ਇਹ ਨਹੀਂ ਕਹਾਂਗਾ ਥੀਏਟਰ ਫੋਰਐਵਰ ਆ। OTT ਤੁਹਾਨੂੰ ਇੱਕ ਆਪਸ਼ਨਸ ਦੇ ਰਿਹਾ। ਬਹੁਤ ਸਾਰੇ ਟੌਪਿਕ ਹੋ ਸਕਦਾ ਕਿ ਤੁਸੀਂ ਥੀਏਟਰ 'ਚ ਨਹੀਂ ਕਹਿ ਸਕਦੇ, ਉਹਦੇ ਲਈ OTT best platform ਹੁੰਦਾ। ਜਿੱਦਾਂ ਸਾਨੂੰ ਲੱਗਦਾ ਸੀ ਅਸੀਂ ਸੀਰੀਜ਼ ਫਾਰਮੈਟ 'ਚ ਜਾਣਾ ਚਾਹੁੰਦੇ ਹਾਂ ਕਿ ਡਿਟੇਲ 'ਚ ਗੱਲ ਕਰਨਾ ਚਾਹੁੰਦੇ ਹਾਂ, ਉਹਦੇ ਲਈ ਸਾਨੂੰ OTT best platform ਲੱਗਿਆ ਔਰ ਕੇਬਲ ਵਨ ਨੇ ਉਹਦੇ ਲਈ ਅੱਗੇ ਹੱਥ ਵਧਾਇਆ।
ਤੇ ਜਾਂਦੇ ਜਾਂਦੇ ਲੱਕੜਬੱਗੇ ਬਾਰੇ ਕੀ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ, ਸਰੋਤਿਆਂ ਨੂੰ?
ਬਸ ਦੇਖੋ ਜੀ, ਇਹ ਬਹੁਤ ਮਿਹਨਤ ਨਾਲ, ਸ਼ਿੱਦਤ ਨਾਲ ਅਸੀਂ ਇਹ ਸੀਰੀਜ਼ ਬਣਾਈ ਆ। ਹੁਣ ਤੁਹਾਡੇ ਹਵਾਲੇ ਆ, ਤੁਸੀਂ ਦੇਖੋ, ਫੀਡਬੈਕ ਦਿਓ ਸਾਨੂੰ ਤੇ ਤੁਹਾਡੇ ਇੰਤਜ਼ਾਰ ਰਹੇਗਾ।
ਤਾਂ ਤੁਸੀਂ ਵੀ ਲੱਕੜਬੱਗੇ ਦੇਖੋ, ਬਹੁਤ ਸੋਹਣੀ ਵੈਬ ਸੀਰੀਜ਼ ਬਣੀ ਹੈ ਗੁਰਪ੍ਰੀਤ।